ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਐਚ ਐਫ ਬੱਸੀ ਲੈ ਕੇ ਆਏ ਆ। ਆ ਦੇਖ ਸਕਦੇ ਹੋ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ, ਦੂਜਾ ਸੂਆ ਸੂਈ ਆ। ਥਣ ਬਹੁਤ ਸੋਹਣਾ ਲੱਗਿਆ ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ। ਦੇਖ ਸਕਦੇ ਹੋ, ਨੇੜ ਤੋਂ ਚੈੱਕ ਕਰਾਵਾਂਗੇ। ਕੱਲਾ ਕੱਲਾ ਨਿਖੜਵਾ ਗੁਲਾਬੀ ਗੁਲਾਬੀ ਥਣ ਲੱਗਿਆ ਹੋਇਆ, ਮਗਰ ਮੇਲ ਕਾਫ ਹੈ ਇਹਦੇ, ਮੇਲ ਕਾਫ ਆ ਕੇ ਤੋੜ ਕੇ ਦਿਖਾ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਪਹਿਲਾਂ ਇਹਨੇ ਛੱਬੀ ਸਤਾਈ ਲੀਟਰ ਦੁੱਧ ਪਾਇਆ ਹੋਇਆ। ਅੱਜ ਇਹ ਅੱਠ ਜੂਨ ਨੂੰ ਸੂਈ ਆ। ਅੱਠ ਜੂਨ ਨੂੰ ਆਪਾਂ ਪੰਜ ਵਜੇ ਵੀਡੀਓ ਕਵਰ ਕਰ ਰਹੇ ਆ। ਅੱਠ ਜੂਨ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਤੋਰਾ ਵਗੈਰਾ ਇੱਕ ਵਾਰ ਤੋਂ ਫਿਰ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਕਮਾਲ ਬੱਚੇ ਕੋਲੇ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਸੋ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਹਾਂ ਕਿਸਾਨ ਵੀਰੋ, ਪੋਲੀ ਤੇ ਮੋਟੀ ਚਵਾਈ ਆ। ਮਾਰ ਦੇ ਪੁੱਤ ਧਾਰਾਂ, ਮਗਰਲੇ ਥਾਂ ਦੇ ਮਾਰ ਦੇ। ਦੇਖ ਸਕਦੇ ਹੋ ਤੁਸੀਂ, ਚਵਾਈ ਬਹੁਤ ਚੰਗੀ ਆ, ਪੋਲੀ ਤੇ ਮੋਟੀ। Okay okay okay. ਸੋ ਧਾਰਾਂ ਮਾਰ ਕੇ ਤੁਹਾਨੂੰ ਦਿਖਾਤੀਆਂ ਕਿਸਾਨ ਵੀਰੋ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਵੀਡੀਓ ਦੇਖਣ ਲਈ ਧੰਨਵਾਦ।